ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਬੇ ਪੈ ਜਾਂਦੇ ਹਨ। ਜਦੋਂ ਅਸੀਂ ਲੰਬੇ ਪਈਏ, ਉਹ ਖੜੇ ਹੋ ਜਾਂਦੇ ਹਨ।
ਕੀ?
ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਬੇ ਪੈ ਜਾਂਦੇ ਨੇ। ਜਦੋਂ ਅਸੀਂ ਲੰਬੇ ਪੈਂਦੇ ਹਾਂ, ਉਹ ਖੜੇ ਹੋ ਜਾਂਦੇ ਨੇ।
ਜੇ ਅਸੀਂ ਖੜੇ ਹੁੰਦੇ ਹਾਂ, ਉਹ ਲੰਮੇ ਪੈਂਦੇ ਨੇ।
ਹੂੰ।
ਮੇਰੀ ਪਰਛਾਈ, ਲੇਕਿਨ ਉਹ ਵੀ ਖੜੀ ਹੈ।
ਨਾਲ ਤੁਹਾਡੇ ਖੜੀ ਆ ਉਹ।
ਖੜ ਜਾ, ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਮੇ ਪੈਂਦੇ ਨੇ।
ਤੁਸੀਂ ਵੀ ਦੱਸੋ ਜੀ ਜਲਦੀ ਜਲਦੀ ਕਮੈਂਟ ਕਰਕੇ ਆਏ ਹੋ ਕਿ ਤੁਹਾਨੂੰ ਤਾਂ ਸਾਰਿਆਂ ਨੂੰ ਬਹੁਤ ਜਲਦੀ ਜਲਦੀ ਪਤਾ ਲੱਗੂ।
ਜੇ ਅਸੀਂ ਲੰਮੇ ਪੈਂਦੇ ਹਾਂ, ਉਹ ਖੜੇ ਹੋ ਜਾਂਦੇ ਨੇ।
ਜਿਹਦੇ ਕੋਲ ਦਿਮਾਗ ਆ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੂ। ਸੋ ਅੱਜ ਪਤਾ ਲੱਗੂ ਕਿਹਦਾ ਦਿਮਾਗ ਕਿੰਨਾ ਚੱਲਦਾ।
ਮੇਰੀ ਬੋਡੀ ਨਾਲ ਜੁੜੀ ਹੋਈ ਕੋਈ ਚੀਜ਼ ਹੈ?
ਹਾਂ।
ਹੈਂ?
ਆ ਕੀ ਹੋ ਰਿਹਾ ਸੀ?
ਉਹ ਮੈਂ ਸੋ ਪਲਕਾਂ ਵੀ ਹੋ ਸਕਦਾ ਕਿ ਪਲਕਾਂ ਜਦ ਅਸੀਂ ਲੰਮੇ ਪੈਂਦੇ ਹਾਂ ਤਾਂ ਪਲਕਾਂ ਗਿਰ ਜਾਂਦੀ, ਜਦ ਖੜੇ ਹੁੰਦੇ ਹਾਂ ਪਲਕਾਂ ਉੱਠ ਜਾਂਦੀ ਹੈ, ਤੇ ਮੈਨੂੰ ਲੱਗਿਆ ਕਿਤੇ ਪਲਕਾਂ ਜਵਾਬ ਨਾ ਹੋ।
ਨੋ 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 ਨੋ, ਗਲਤ ਸਾਈਡ ਨਹੀਂ ਜਾਣਾ, ਵਾਪਸ ਆਓ।
ਪਲਕਾਂ ਨਹੀਂ ਹੈਗੀਆਂ?
ਨਹੀਂ ਹੈ।
ਉਹ ਪਲਕਾਂ ਵੀ ਤਾਂ ਜਵਾਬ ਹੋ ਸਕਦਾ ਨਾ। ਦੇਖੋ, ਪਲਕ ਜਦ ਜਦ ਬੰਦਾ ਸੌਂਦਾ ਹੈ ਤਾਂ ਪਲਕਾਂ ਜਿਹੜੀਆਂ ਉਹ ਖੜੀ ਹੋ ਜਾਂਦੀ।
ਨਹੀਂ ਹੈਗਾ।
ਨਹੀਂ, ਪਲਕ ਲੰਮਾ ਪੈਂਦਾ, ਖੜੀ ਥੋੜ੍ਹਾ ਨਾ ਹੁੰਦੀ ਹੈ।
ਇਹ ਉਲਟਾ ਹੈ। ਤਾਂ ਹੀ ਕਿਹਾ, ਜਿਹਨਾਂ ਕੋਲ ਦਿਮਾਗ ਹੋਊਗਾ ਉਹ ਮਿੰਟੋ ਮਿੰਟ ਜਵਾਬ ਦੇਣਗੇ।
ਜਦੋਂ ਮੈਂ ਖੜਾ ਹੁੰਨਾ ਹਾਂ, ਉਹ ਲੰਮੇ ਪੈ ਜਾਂਦੇ ਨੇ।
ਉਹ ਲੰਬੇ ਪੈ ਜਾਂਦੇ। ਜੋ ਤੁਸੀਂ ਖੜੇ ਹੁੰਦੇ, ਪਲਕਾਂ ਤੁਹਾਡੀਆਂ ਨਾਲ ਉੱਠਦੀਆਂ ਨੇਗੀਆਂ, ਉੱਪਰ ਹੁੰਦੀਆਂ ਨੇ। ਜੋ ਤੁਸੀਂ ਪੈਂਦੇ ਹੋਗੇ, ਫਿਰ ਇਹ ਵੀ ਪੈ ਜਾਂਦੀਆਂ ਨੇ, ਬੰਦ ਹੋ ਜਾਂਦੀਆਂ ਨੇ। ਬਟ ਉਹ ਚੀਜ਼ ਆ ਜਿਹੜੀ ਜਦੋਂ ਆਪਾਂ ਖੜੇ ਹੁੰਦੇ ਹਾਂ, ਉਹ ਲੰਬੀ ਪੈ ਜਾਂਦੀ ਆ ਅਤੇ ਜਦੋਂ ਆਪਾਂ ਪਏ ਹੁੰਦੇ ਹਾਂ, ਉਹ ਖੜੀ ਹੋ ਜਾਂਦੀ ਆ।
ਪੈਰ, ਪੈਰ।
ਕਿਵੇਂ? ਐਕਸਪਲੇਨ ਮੀ।
ਪੈਰ, ਜਦੋਂ ਅਸੀਂ ਖੜੇ ਹੁੰਦੇ ਹਾਂ ਤਾਂ ਉਹ ਲੰਬੀ ਐ ਹੋ ਜਾਂਦੀ ਹੈ।
ਐ ਹੋ ਜਾਂਦੀ, ਐ ਹੋ ਜਾਂਦੇ ਆ।
ਹਾਂ, ਜਿੱਦਾਂ ਵੀ ਐ ਹੋ ਜਾਂਦੇ ਨੇ, ਠੀਕ ਹੈ।
ਹਾਂ।
ਤੇ ਜਦੋਂ ਅਸੀਂ ਲੰਮੇ ਪੈਂਦੇ ਹਾਂ, ਫਿਰ ਉਹ ਤਾਹਾਂ ਨੂੰ ਹੋ ਜਾਂਦੇ ਨੇ।
ਫਿਰ ਉਹ ਐ ਹੋ ਜਾਂਦੇ ਆ।
ਹੈਂ?
ਬਿਲਕੁਲ ਸਹੀ, ਹਾਂਜੀ। ਸੋ ਇਹਦਾ ਸਹੀ ਜਵਾਬ ਆ ਪੈਰ।
ਲੇਕਿਨ ਮੈਨੂੰ ਗੱਲ ਹਜਮ ਨਹੀਂ ਹੋਈ।
ਇਹਦਾ ਹੀ ਸਹੀ ਜਵਾਬ ਆ।
ਲੇਕਿਨ ਮੈਨੂੰ ਗੱਲ ਹਜਮ ਨਹੀਂ ਹੋਈ।
ਸੋ ਚੂਰਨ ਖਾਓ, ਜਾਓ।
ਨਹੀਂ, ਮੈਨੂੰ ਨਹੀਂ ਨਹੀਂ ਨਹੀਂ, ਸੋਚਣ ਵਾਲੀ ਗੱਲ ਹੈ ਨਾ ਕਿ ਜਦੋਂ ਅਸੀਂ ਖੜੇ ਹੁੰਨੇ ਆ, ਉਹ ਲੰਮੇ ਪੈ ਜਾਂਦੇ ਨੇ।
ਹਾਜਮੋਲਾ ਖਾ ਕੇ ਆਓ।
ਆ ਮੈਂ ਖੜਿਆ ਤਾਂ ਮੇਰੇ ਲੰਮੇ ਕਿੱਥੇ ਪਏ ਨੇ? ਅੱਛਾ, ਲੰਮੇ ਮਤਲਬ ਐ ਐ ਪਏ ਨੇ ਐਦਾਂ ਆ ਹੈ ਨਾ ਫਲੈਟ ਤਾਂ ਉਹ ਤਲ ਆ ਤੇ ਉਹ ਪੈਰਾਂ ਦੇ ਤਲਵੇ ਕੀ ਕਹਿੰਦੇ ਨੇ?
ਲੰਮੇ ਪਏ ਤਾਂ ਹੈਗੇ ਆ, ਫਲੈਟ ਪਏ ਆ। ਹੋਰ ਤੁਹਾਡੇ ਪੈਰ ਕੀ ਐਂ ਖੜੇ ਹੋ ਜਾਂਦੇ ਨੇ ਤੁਹਾਡੇ ਨਾਲ?
ਤਲੇ, ਤਲੇ ਜੋ ਵੀ ਹੁੰਦੇ ਨੇ, ਤਲੇ ਹੈ ਨਾ, ਪੈਰ ਦੇ ਤਲੇ, ਉਹ ਲੰਮੇ ਪਏ ਹੁੰਦੇ ਨੇ।
ਤਲਵੇ ਤਲੇ। ਹਾਂ, ਅੱਡੀ ਨੀਚੇ ਲੱਗ ਜਾਂਦੀ ਹੈ,
ਤੇ ਜਦੋਂ ਅਸੀਂ ਲੰਮੇ ਪੈ ਜਾਂਦੇ ਆ, ਉਹ ਪੈਰ ਥੱਲੇ ਐ ਹੋ ਜਾਂਦੇ ਨੇ, ਯਾਨੀ ਖੜੇ ਹੋ ਜਾਂਦੇ ਨੇ, ਅੱਡੀ ਤਾਹਾਂ ਨੂੰ ਹੋ ਜਾਂਦੀ ਹੈ।
ਫਿਰ ਅੱਡੀ ਉੱਪਰ ਨੂੰ ਹੋ ਜਾਂਦੀ ਹੈ। ਹੂੰ, ਆਇਆ ਸਮਝ ਆਇਆ?
ਨੇਹਾ ਜੀ ਕਿਆ ਬਾਤ ਹੈ, ਨੇਹਾ ਜੀ ਕਿਆ ਬਾਤ ਹੈ, ਕਿੱਥੋਂ ਬੁਝਾਰਤਾਂ ਲੈ ਕੇ ਆ ਰਹੇ ਹੋ? ਨੇਹਾ ਲਈ ਯਾਰ ਇੱਕ ਲਾਈਕ ਤਾਂ ਬਣਦਾ ਹੀ ਹੈ। ਵੀਡੀਓ ਤੁਹਾਨੂੰ ਅੱਜ ਦੀ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸਾਡੀ ਵੀਡੀਓ ਵਿੱਚ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ, ਉਹ ਵੀ ਸਾਡੇ ਧਿਆਨ 'ਚ ਲਿਆਇਓ, ਅਸੀਂ ਸੁਧਾਰ ਕਰਾਂਗੇ।
ਹੂੰ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਕੀ ਜਨੌਰ ਜਾਂਦੇ ਨੇ।
ਆਹਾ, ਵਾਹ ਵਾਹ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ। ਇਹ ਨਿੱਕੇ ਨਿੱਕੇ ਮੇਮਣੇ ਪਹਾੜ ਕਿਵੇਂ ਚੁੱਕ ਲੈਣਗੇ?
ਰਾਜਾ ਪੁੱਛੇ ਰਾਣੀ ਨੂੰ, ਚੁੱਕਿਆ ਹੋਇਆ।
ਆਹ ਪਹਾੜ ਹੈ ਨਾ, ਕਿੰਨਾ ਵੱਡਾ ਪਹਾੜ ਹੈ, ਚੱਕੋ। ਤੁਸੀਂ ਨਿੱਕੇ ਜਿਹੇ ਮੇਮਣੇ ਹੋ, ਪਹਾੜ ਚੱਕ ਕੇ ਦਿਖਾਓ। ਜੇ ਚੱਕ ਲਿਆ ਮੇਰੇ ਵੱਲੋਂ ਪੰਜਾ- ਇਹ ਇੱਕ ਪੈਪਸੀ ਇਨਾਮ।
ਮੈਂ ਤੁਹਾਨੂੰ ਦੋ ਦੇ ਦੂੰਗੀ, ਤੁਸੀਂ ਚੱਕ ਲਓ।
ਮੈਂ ਨਿੱਕਾ ਮੇਮਣਾ ਥੋੜਾ, ਮੈਂ ਵੱਡਾ ਮੇਮਣਾ।
ਚੱਲ ਤੁਸੀਂ ਇਹ ਤਾਂ ਮੰਨਿਆ ਤੁਸੀਂ ਮੇਮਣੇ ਹੋ।
ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ, ਉਹ ਕੀ ਜਨੌਰ ਜਾਂਦੇ ਨੇ?
ਕੀ ਜਨੌਰ ਜਾਂਦੇ ਨੇ?
ਇਹਦੇ ਵੈਸੇ ਲੋਕੀ ਕਈ ਜਵਾਬ ਕੱਢਦੇ ਨੇ। ਕੋਈ ਲੋਕੀ ਕਹਿੰਦੇ ਨੇ ਕੀੜੀਆਂ, ਕੀੜੀਆਂ ਜਾਂਦੀਆਂ ਨੇ ਉਹ ਦਾਣੇ ਚੁੱਕਦੇ ਹੋਏ, ਹਨਾ।
ਦਾਣੇ ਚੁੱਕੀ ਜਾਂਦੀਆਂ ਨੇ।
ਕਹਿੰਦੇ ਨੇ ਕੀੜੀਆਂ ਆਪਣੇ ਵਜਨ ਤੋਂ ਕਈ ਗੁਣਾ ਭਾਰ ਚੱਕ ਸਕਦੀਆਂ ਨੇ।
ਬਿਲਕੁਲ, ਅੱਜ ਕੱਲ੍ਹ ਉਹ ਵੀਡੀਓ ਨਹੀਂ ਦੇਖੀ ਤੁਹਾਨੇ? ਇੰਨੀਆਂ ਸਾਰੀਆਂ ਕੀੜੀਆਂ ਮਿਲ ਕੇ ਸੋਨੇ ਦੀ ਚੇਨ ਚੱਕੀ ਜਾਂਦੀਆਂ ਸੀਗੀਆਂ।
ਹਾਂ, ਇਹ ਵੀ ਹੁੰਦਾ। ਉਹ ਮੈਨੂੰ ਲੱਗਦਾ ਉਹ ਟ੍ਰੇਨਿੰਗ ਕੀਤੀ ਹੋਏਗੀ ਐਂਟਮੈਨ ਨੇ।
ਹਾਂ।
ਉਹ ਐਂਟਮੈਨ ਨਹੀਂ ਪਤਾ ਨਾ, ਉਹ ਟ੍ਰੇਨਿੰਗ ਕਰਕੇ ਨਾ ਕੀੜੀ ਕੀੜੀਆਂ ਨੂੰ, ਉਹ ਕੀੜੀਆਂ ਤੋਂ ਐਂ ਕੁਛ ਨਾ ਕੁਛ ਕਰਵਾ ਲੈਂਦਾ ਪੱਕਾ ਗੜਬੜਾ ਦਿਆ।
ਪਤਾ ਨੀ।
ਹਾਂਜੀ, ਤਾਂ ਵੈਸੇ ਇਹਦਾ ਸਹੀ ਜਵਾਬ ਜਿਹੜਾ ਹੈ ਨਾ ਜੀ, ਜਿਹੜਾ ਕੱਢਿਆ ਜਾਂਦਾ ਉਹ ਹੈ ਰੇਲ ਗੱਡੀ ਦੇ ਡੱਬੇ।
ਹਾਂਜੀ। ਹਾਂਜੀ। ਦੇ ਡੱਬੇ।
ਰੇਲ ਗੱਡੀ ਦੇ ਡੱਬੇ, ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੇ ਜਾਂਦੇ, ਉਹ 'ਚ ਸਮਾਨ ਭਰਿਆ ਹੁੰਦਾ ਹੈ।
ਹਾਂਜੀ। ਮਤਲਬ ਕਿ ਉਹਨਾਂ ਦੇ ਟਾਇਰ ਨੇ ਜਿਹੜੇ, ਉਹਨਾਂ ਨੂੰ ਨਿੱਕੇ ਨਿੱਕੇ ਮੇਮਣੇ ਕਿਹਾ ਗਿਆ ਗਾ, ਤੇ ਪਹਾੜ ਚੁੱਕੀ ਜਾਂਦੇ ਨੇ ਜਿਹੜੇ ਡੱਬੇ ਨੇਗੇ, ਉਹਨਾਂ ਨੂੰ ਪਹਾੜ ਕਿਹਾ ਗਿਆ।
ਹਾਂ, ਤੋ ਇਹਦਾ ਸਹੀ ਜਵਾਬ ਹੈ ਜੀ ਰੇਲ ਗੱਡੀ ਦੇ ਡੱਬੇ।
ਹਾਂਜੀ।
ਠੀਕ ਹੈ ਜੀ।